ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਲੱਖਾਂ ਮਨੁੱਖਾਂ ਨੂੰ ਤਾਰਦੇ ਹੋਏ ਸੁਮੇਰ ਪਰਬਤ ਤੇ ਪਹੁੰਚੇ। ਗੁਰੂ ਜੀ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਸਨ। ਉਧਰ ਭਰਥਰੀ ਜੋਗੀ, ਜੋ ਗੁਰੂ ਜੀ ਨੂੰ ਪਹਿਲਾਂ ਮਿਲਿਆ ਸੀ, ਉਹਨੇ ਗੋਰਖਨਾਥ ਨੂੰ ਆਖਿਆ ਕਿ ਗੁਰੂ ਜੀ ਪਰਮੇਸ਼ਵਰ ਦਾ ਪੂਰਨ ਅਵਤਾਰ ਹਨ। ਜੇਕਰ ਤੁਸੀਂ ਉਹਨਾਂ ਨੂੰ ਮਿਲ ਕੇ ਉਪਦੇਸ਼ ਦੁਆਰਾ ਆਪਣੇ ਮਤ ਵਿੱਚ ਲੈ ਆਓ ਤਾਂ ਤੁਹਾਡਾ ਬੜਾ ਜਸ ਫੈਲ ਜਾਏਗਾ। ਭਰਥਰੀ ਦੀ ਇਹ ਗੱਲ ਸੁਣ ਕੇ ਗੋਰਖਨਾਥ ਨੇ ਵਿਚਾਰਿਆ ਕਿ ਸ਼ਕਤੀਵਾਨ ਸਧਾਰਨ ਮਨੁੱਖ ਹੋਵੇਗਾ, ਵਿਸ਼ਨੂੰ ਅਵਤਾਰ ਦਾ ਹੋਣਾ ਕਲਯੁਗ ਵਿੱਚ ਨਹੀਂ ਹੋ ਸਕਦਾ। ਫੇਰ ਵੀ ਮੈਂ ਉਸ ਨੂੰ ਜਿੱਤ ਕੇ ਆਪਣੇ ਪੰਥ ਵਿੱਚ ਲਿਆਵਾਂਗਾ। ਇਹ ਵਿਚਾਰ ਕਰਕੇ ਗੋਰਖਨਾਥ ਗੁਰੂ ਜੀ ਨੂੰ ਜਾ ਮਿਲਿਆ। ਗੋਰਖਨਾਥ ਨੇ ਪੁੱਛਿਆ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ ਤੇ ਜਾਤ ਕੀ ਹੈ ਅਤੇ ਕਿੱਥੇ ਚੱਲੇ ਹੋ? ਮੇਰੀ ਗੱਲ ਮੰਨ ਕੇ ਪਿੱਛੇ ਮੁੜ ਜਾਓ, ਬਿਨਾਂ ਆਈ ਮੌਤ ਤੇ ਜਾਨ ਕਿਉਂ ਦਿੰਦੇ ਹੋ? ਇੱਥੇ ਤਾਂ ਸੂਰਜ ਵੀ ਦਿਖਾਈ ਨਹੀਂ ਦਿੰਦਾ, ਵੱਡੇ ਵੱਡੇ ਰਾਖਸ਼ ਰਹਿੰਦੇ ਹਨ ਜੋ ਕੱਚਿਆਂ ਨੂੰ ਹੀ ਖਾ ਜਾਣਗੇ। ਗੁਰੂ ਜੀ ਨੇ ਆਖਿਆ, ਸਾਡਾ ਰੂਪ ਅਚਰਜ ਹੈ, ਅਸੀਂ ਜਾਤ ਰਹਿਤ ਹਾਂ। ਜਿੱਥੇ ਚੰਦ ਸੂਰਜ ਨਹੀਂ, ਉਹ ਸਾਡਾ ਦੇਸ਼ ਹੈ। ਜਿੱਥੇ ਇੱਛਾ ਹੋਵੇ ਉੱਥੇ ਜਾਵਾਂਗੇ, ਪਿੱਛੇ ਨਹੀਂ ਹਟਾਂਗੇ। ਡਰ ਦੂਰ ਹੋ ਗਿਆ ਹੈ। ਸੁੱਖ ਦੁੱਖ ਸਮਾਨ ਜਾਣ ਕੇ ਇੱਥੇ ਆਏ ਹਾਂ। ਗੁਰੂ ਸਾਡਾ ਇੱਕ ਓੰਕਾਰ ਹੈ, ਜਿਸ ਦੇ ਬਰਾਬਰ ਹੋਰ ਕੋਈ ਨਹੀਂ ਹੈ। ਤੂੰ ਭੁੱਲਿਆ ਹੋਇਆ ਹੈ, ਵੱਡੀ ਉਮਰ ਕਰਕੇ ਹੰਕਾਰੀ ਨਾ ਬਣ। ਇਹ ਸੁਣ ਕੇ ਗੋਰਖਨਾਥ ਨੇ ਕਿਹਾ, ਤੇਰੀ ਮਲ ਮੂਤਰ ਦੀ ਦੇਹੀ ਹੈ, ਅੱਗੇ ਨਾ ਜਾਓ, ਬਹੁਤ ਦੁੱਖ ਪਾਓਗੇ। ਫਿਰ ਤੈਨੂੰ ਡਰ ਕੇ ਪਿੱਛੇ ਨੂੰ ਦੌੜਨਾ ਪਵੇਗਾ। ਤੇਰਾ ਭੇਖ ਕੀ ਹੈ? ਅਸਾਂ ਅੱਗੇ ਤੇਰੇ ਵਰਗਾ ਕੋਈ ਨਹੀਂ ਵੇਖਿਆ। ਜਦ ਰਾਮ ਕ੍ਰਿਸ਼ਨ ਅਵਤਾਰਾਂ ਨੇ ਗੁਰੂ ਧਾਰਨ ਕੀਤੇ ਹਨ ਤਾਂ ਤੁਸੀਂ ਕਿਉਂ ਨਹੀਂ ਕਰਦੇ? ਗੁਰੂ ਜੀ ਨੇ ਆਖਿਆ, ਨਾਮ ਦੇ ਪ੍ਰਤਾਪ ਕਰਕੇ ਸਾਡੀ ਦੇਹੀ ਪਵਿੱਤਰ ਹੋ ਗਈ ਹੈ। ਕਾਇਰ ਉਹ ਹੁੰਦਾ ਹੈ ਜੋ ਤੇਰੇ ਵਾਂਗ ਬੇਅਰਥ ਗੱਲਾਂ ਕਰਦਾ ਹੈ। ਅਸੀਂ ਅੱਗੇ ਜ਼ਰੂਰ ਜਾਵਾਂਗੇ ਤੇ ਕੁਦਰਤ ਦੇ ਰੰਗ ਵੇਖਾਂਗੇ, ਡਰਾਂਗੇ ਨਹੀਂ, ਪਿੱਛੇ ਨੂੰ ਦੌੜਾਂਗੇ ਨਹੀਂ।
ਗੋਰਖਨਾਥ ਨੇ ਕਿਹਾ, ਜੋਗ ਨਾਲ ਸਰੀਰ ਸਦਾ ਹੀ ਸਥਿਰ ਰਹਿੰਦਾ ਹੈ, ਨੌ ਨਿਧੀਆਂ ਤੇ 18 ਸਿੱਧੀਆਂ ਪ੍ਰਾਪਤ ਹੁੰਦੀਆਂ ਹਨ, ਜੋ ਇੱਛਾ ਹੋਵੇ ਉਹ ਕਰ ਲਈਦਾ ਹੈ, ਸਾਰੇ ਲੋਕਾਂ ਤੇ ਹੁਕਮ ਚੱਲਦਾ ਹੈ, ਤੁਸੀਂ ਵੀ ਜੋਗ ਧਾਰਨ ਕਰ ਲਓ। ਗੁਰੂ ਜੀ ਨੇ ਆਖਿਆ, ਜਿਨ੍ਹਾਂ ਨੇ ਹੰਗਤਾ ਤਿਆਗ ਦਿੱਤੀ ਹੈ ਉਹਨਾਂ ਨੂੰ ਸਰੀਰ ਸਥਿਰ ਰੱਖਣ ਦੀ ਕੀ ਲੋੜ ਹੈ? ਰਿੱਧੀਆਂ ਸਿੱਧੀਆਂ ਨਾਮ ਦੀਆਂ ਗੈਲਣਾਂ ਹਨ, ਸਾਨੂੰ ਲੋਕਾਂ ਤੋਂ ਪੂਜਾ ਕਰਾਉਣ ਦੀ ਕੋਈ ਇੱਛਾ ਨਹੀਂ। ਜਦੋਂ ਗੋਰਖਨਾਥ ਨੇ ਜਾਣ ਲਿਆ ਕਿ ਇਹ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਮੰਨਦੇ, ਤਾਂ ਉਸਨੇ ਆਪਣੀ ਸ਼ਕਤੀ ਵਿਖਾਉਣ ਵਾਸਤੇ ਉਸ ਸ਼ਿਲਾ ਨੂੰ ਜਿਸ ਉੱਪਰ ਗੁਰੂ ਜੀ ਬੈਠੇ ਸਨ, ਉਹਨੂੰ ਉਡਾਉਣ ਵਾਸਤੇ ਬਹੁਤ ਯਤਨ ਕੀਤੇ, ਪਰ ਉਹ ਸ਼ਿਲਾ ਟਿਕੀ ਹੀ ਰਹੀ। ਇਸ ਤੋਂ ਗੋਰਖ ਨੇ ਪਰਖ ਲਿਆ ਕਿ ਇਹ ਠੀਕ ਹੀ ਬੜੇ ਪ੍ਰਤਾਪੀ ਪੁਰਖ ਹਨ, ਜੇਕਰ ਮੇਰੇ ਚੇਲੇ ਬਣ ਜਾਣ ਤਾਂ ਸਾਡੇ ਪੰਥ ਦੀ ਬਹੁਤ ਮਹਾਨਤਾ ਹੋ ਜਾਵੇਗੀ। ਇਹ ਵਿਚਾਰ ਕਰਕੇ ਜੋਗੀ ਗੋਰਖਨਾਥ ਉੱਥੋਂ ਅਲੋਪ ਹੋ ਗਿਆ ਤੇ ਆਪਣੇ ਟਿਕਾਣੇ ਸਿੱਧ ਮੰਡਲੀ ਵਿੱਚ ਪਹੁੰਚ ਗਿਆ। ਜਦੋਂ ਗੋਰਖਨਾਥ ਅਚਾਨਕ ਹੀ ਅਲੋਪ ਹੋ ਗਿਆ ਤਾਂ ਭਾਈ ਮਰਦਾਨੇ ਜੀ ਨੇ ਆਖਿਆ, ਗੁਰੂ ਜੀ, ਇੱਥੇ ਤਾਂ ਸੂਰਜ ਚੰਦ ਕੁਝ ਵੀ ਨਹੀਂ ਦਿਸਦੇ, ਅਸੀਂ ਕਿੱਥੇ ਆ ਗਏ ਹਾਂ ਤੇ ਧਰਤੀ ਤੋਂ ਕਿੰਨੇ ਕੁ ਉੱਚੇ ਹਾਂ? ਗੁਰੂ ਜੀ ਨੇ ਦੱਸਿਆ, ਆਪਾਂ ਧਰਤੀ ਤੋਂ ਕਈ ਲੱਖ ਯੋਜਨ ਉੱਚੇ ਹਾਂ। ਇਹਨਾਂ ਤੋਂ ਉੱਪਰ ਧਰੁਵ ਭਗਤ, ਜਿਸਨੇ ਬਚਪਨ ਵਿੱਚ ਹੀ ਬੜੀ ਕਠੋਰ ਤਪੱਸਿਆ ਕੀਤੀ ਸੀ ਤੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਸੀ। ਭਾਈ ਮਰਦਾਨੇ ਨੇ ਕਿਹਾ, ਗੁਰੂ ਜੀ, ਉਸ ਦਾ ਵੀ ਦਰਸ਼ਨ ਕਰਾਓ। ਤਦ ਗੁਰੂ ਜੀ ਨੇ ਪੁੱਛਿਆ, ਬਾਲਾ, ਤੇਰੀ ਕੀ ਸਲਾਹ ਹੈ? ਤਾਂ ਭਾਈ ਬਾਲਾ ਜੀ ਨੇ ਕਿਹਾ, ਗੁਰੂ ਜੀ, ਮਰਦਾਨਾ ਜੋ ਕਹਿੰਦਾ ਹੈ ਸੋ ਠੀਕ ਕਹਿੰਦਾ ਹੈ। ਤਦ ਗੁਰੂ ਜੀ ਤੁਰਦੇ ਤੁਰਦੇ ਉੱਥੇ ਨੇੜੇ ਆ ਗਏ ਜਿੱਥੇ ਸਿੱਧ ਮੰਡਲੀ ਬੈਠੀ ਸੀ। ਕੋਈ ਸਿੱਧ ਮ੍ਰਗ ਆਸਣ ਤੇ, ਕੋਈ ਸ਼ੇਰ ਦੀ ਖੱਲ ਉੱਤੇ ਬੈਠਾ ਹੋਇਆ ਸੀ, ਕਿਸੇ ਨੇ ਕਪੀਨ ਕਸੀ ਹੋਈ ਸੀ, ਕਿਸੇ ਨੇ ਸਰੀਰ ਤੇ ਸੁਆਹ ਲਾਈ ਹੋਈ ਸੀ, ਕੋਈ ਕੰਨ ਵਿੱਚ ਕੱਚ ਦੀਆਂ ਮੁੰਦਰਾਂ ਪਵਾਈ ਬੈਠਾ ਸੀ, ਕੋਈ ਬੈਰਾਗਣ ਦੇ ਆਸਰੇ ਬੈਠਾ ਹੋਇਆ ਸੀ। ਇਹਨਾਂ ਵਿੱਚੋਂ ਕਈ ਸਿੱਧ ਸ਼ਕਤੀਆਂ ਕਰਕੇ ਜਿੱਥੇ ਜੀ ਕਰੇ ਉੱਡ ਕੇ ਚਲੇ ਜਾਣ ਵਾਲੇ ਸਨ, ਕਈ ਛੋਟੇ ਰੂਪ ਧਾਰਨ ਕਰਨ ਵਾਲੇ ਤੇ ਕਈ ਮਨ ਮਰਜ਼ੀ ਕਰਕੇ ਵੱਡਾ ਰੂਪ ਧਾਰਨ ਦੀ ਸ਼ਕਤੀ ਵਾਲੇ ਸਨ। ਸ਼ੇਰ, ਸੱਪ ਤੇ ਹੋਰ ਵੀ ਜੋ ਚਾਹਵੇ ਭਿਆਨਕ ਰੂਪ ਧਾਰਨ ਕਰ ਸਕਣ ਵਾਲੇ ਸਨ। ਅਜਿਹੀ ਸ਼ਕਤੀਸ਼ਾਲੀ ਸਿੱਧਾਂ ਦੀ ਮੰਡਲੀ ਵਿੱਚ ਬੈਠੇ ਗੋਰਖਨਾਥ ਨੇ ਕਿਹਾ, ਸਿੱਧ ਲੋਕੋ, ਤੁਹਾਡੇ ਕੋਲ ਇੱਕ ਨਾਨਕ ਤਪਾ ਮਲ ਮੂਤਰ ਦੀ ਦੇਹੀ ਵਾਲਾ ਆ ਰਿਹਾ ਹੈ। ਤੁਹਾਡੇ ਵਿੱਚੋਂ ਕੋਈ ਐਸਾ ਚਤੁਰ ਬਲਵਾਨ ਸਿੱਧ ਚਾਹੀਦਾ ਹੈ ਜਿਹੜਾ ਉਸ ਨੂੰ ਇੱਥੇ ਆਉਣ ਤੋਂ ਰੋਕ ਦੇਵੇ, ਨਹੀਂ ਤਾਂ ਉਸ ਨੂੰ ਉਪਦੇਸ਼ ਦੇ ਕੇ ਚੇਲਾ ਬਣਾ ਕੇ ਲਿਆਵੇ। ਗੋਰਖਨਾਥ ਦੀ ਇਹ ਗੱਲ ਸੁਣ ਕੇ ਸਿੱਧ ਮਛਿੰਦਰਨਾਥ ਨੇ ਕਿਹਾ, ਗੁਰੂ ਜੀ, ਜੇ ਮੈਨੂੰ ਆਗਿਆ ਦਿਓ ਤਾਂ ਮੈਂ ਉਸ ਨੂੰ ਇੱਥੇ ਆਉਣ ਤੋਂ ਰੋਕ ਦੇਵਾਂ, ਪਰ ਅੱਗੇ ਵੀ ਆਵੇ ਤਾਂ ਤੁਹਾਡਾ ਚੇਲਾ ਬਣਾ ਕੇ ਲਿਆਵਾਂਗਾ। ਗੋਰਖਨਾਥ ਨੇ ਖੁਸ਼ ਹੋ ਕੇ ਕਿਹਾ, ਹਾਂ, ਜ਼ਰੂਰ ਜਾਓ। ਮਛੰਦਰ ਬੜੇ ਹੰਕਾਰ ਨਾਲ ਗੁਰੂ ਜੀ ਨੂੰ ਅੱਗੋਂ ਰਸਤੇ ਵਿੱਚ ਜਾ ਮਿਲਿਆ। ਫੇਰ ਕਹਿਣ ਲੱਗਾ, ਹੇ ਬਾਲਕ, ਤੂੰ ਇੱਥੇ ਕਿਸ ਵਾਸਤੇ ਆਇਆ ਹੈ? ਝੂਠ ਨਾ ਬੋਲਣਾ, ਸੱਚ ਦੱਸਣਾ। ਪਰ ਜੇ ਤੂੰ ਅੱਗੇ ਜ਼ਰੂਰ ਜਾਣਾ ਚਾਹੁੰਦਾ ਹੈ ਤਾਂ ਮੇਰੇ ਕੋਲੋਂ ਉਪਦੇਸ਼ ਲੈ ਕੇ ਜੇ ਜੋਗ ਚਾਹੇ ਤਾਂ ਜੋਗ ਤੇ ਰਾਜ ਚਾਹੇ ਤਾਂ ਰਾਜ ਲੈ ਲਓ। ਜੇ ਮੇਰੀ ਗੱਲ ਨਹੀਂ ਮੰਨੇਗਾ ਤਾਂ ਤੇਰਾ ਸੁੱਖ ਨਹੀਂ ਹੈ। ਫਿਰ ਤੇਰੇ ਵਾਸਤੇ ਇਹੀ ਚੰਗਾ ਹੈ, ਇੱਥੋਂ ਹੀ ਪਿੱਛੇ ਚਲਿਆ ਜਾ। ਗੁਰੂ ਜੀ ਨੇ ਆਖਿਆ, ਹੇ ਮਛਿੰਦਰ, ਜੇ ਤੈਨੂੰ ਕੋਈ ਇੱਛਾ ਹੈ ਤਾਂ ਮੰਗ ਲੈ, ਤੈਨੂੰ ਕਰਤਾਰ ਵੱਲੋਂ ਦਿਵਾ ਦਿਆਂਗੇ, ਪਰ ਤੂੰ ਕੌੜੇ ਵਚਨ ਬੋਲ ਕੇ ਸਾਡੇ ਨਾਲ ਗੁੱਸੇ ਨਾ ਹੋ। ਅਸੀਂ ਆਪਣੀ ਮਰਜ਼ੀ ਅਨੁਸਾਰ ਜਿੱਥੇ ਜਾਣਾ ਚਾਹੀਏ ਜਾਵਾਂਗੇ, ਤੇਰੇ ਕਹਿਣ ਤੇ ਪਿੱਛੇ ਨਹੀਂ ਹਟਾਂਗੇ, ਤੇਰੇ ਕੋਲੋਂ ਕੋਈ ਉਪਦੇਸ਼ ਨਹੀਂ ਲਵਾਂਗੇ, ਤੈਨੂੰ ਉਪਦੇਸ਼ ਦਿਆਂਗੇ। ਮੇਰੀ ਇਹ ਗੱਲ ਸੱਚੀ ਜਾਣ ਕੇ ਤੇਰੀ ਮਰਜ਼ੀ ਉਹ ਕਰ। ਮਛਿੰਦਰ ਨੇ ਇਹ ਗੱਲ ਸੁਣ ਕੇ ਗੁੱਸੇ ਨਾਲ ਅੱਖਾਂ ਲਾਲ ਕਰਕੇ ਆਖਿਆ, ਰਾਤ ਦਿਨ ਦੇ ਸਵਾਸ ਕਿਤਨੇ ਹਨ? ਸਰੀਰ ਵਿੱਚ ਕਿੰਨੀਆਂ ਨਾੜੀਆਂ ਹਨ? ਮੂੰਹ ਦਾ ਦਰਵਾਜ਼ਾ ਕਿੰਨੀਆਂ ਉਂਗਲਾਂ ਹਨ? ਸਰੀਰ ਦੇ ਜੋੜ ਕਿਤਨੇ ਹਨ? ਕੋਠੜੀਆਂ ਕਿਤਨੀਆਂ ਹਨ? ਸਰੀਰ ਤੇ ਰੋਮ ਕਿਤਨੇ ਹਨ? ਕਿੰਨੀਆਂ ਉਂਗਲਾਂ ਕਲੇਜਾ ਹੈ? ਜੇ ਤੂੰ ਅੱਗੇ ਜਾਣਾ ਚਾਹੁੰਦਾ ਹੈ ਤਾਂ ਇਹ ਸਭ ਕੁਝ ਸਰੀਰ ਦਾ ਨਿਰਣਾ ਕਰਕੇ ਦੱਸ। ਜੇ ਤੂੰ ਨਹੀਂ ਦੱਸੇਗਾ, ਤੇਰੀ ਹਾਨੀ ਕਰਾਂਗਾ। ਗੁਰੂ ਜੀ ਨੇ ਸੁਭਾਵਿਕ ਹੀ ਉੱਤਰ ਦਿੱਤਾ, ਰਾਤ ਦਿਨ ਦੇ 24,000 ਦੇ ਸਵਾਸ ਹਨ, 900 ਨਾੜੀ ਹੈ, 72 ਕੋਠੜੀਆਂ ਹਨ, ਇੱਕ ਨੀਲ ਰੋਮ ਹਨ, 1600 ਜੋੜੇ ਹਨ, ਤਿੱਲੀ ਦੇ 12 ਪੱਤੇ ਹਨ, ਕਲੇਜਾ 8 ਉਂਗਲਾਂ ਹੈ, ਮੂੰਹ ਦਾ ਦਰਵਾਜ਼ਾ 4 ਉਂਗਲਾਂ ਹੈ। ਹੇ ਜੋਗੀ ਮਛਿੰਦਰ, ਇਸ ਤਰ੍ਹਾਂ ਸਰੀਰ ਦੀ ਬਣਸਰ ਹੈ। ਜੇ ਕੁਝ ਹੋਰ ਪੁੱਛਣਾ ਹੈ ਤਾਂ ਪੁੱਛ ਲੈ। ਗੁਰੂ ਪਿਆਰਿਓ, ਜੋਗੀ ਮਛਿੰਦਰ ਨਾਥ ਨੇ ਰਿੱਧੀਆਂ ਸਿੱਧੀਆਂ ਦੇ ਬਲ ਨਾਲ ਬਹੁਤ ਯਤਨ ਕਰਕੇ ਗੁਰੂ ਜੀ ਨੂੰ ਪਿੱਛੇ ਰੋਕਣਾ ਚਾਹਿਆ, ਪਰ ਉਸ ਦੀ ਕੋਈ ਪੇਸ਼ ਨਾ ਚੱਲੀ। ਤਾਂ ਉਸਨੇ ਗੋਰਖ ਨੂੰ ਜਾ ਕੇ ਦੱਸਿਆ ਕਿ ਉਹ ਤਪਾ ਤਾਂ ਕੋਈ ਬੜਾ ਪ੍ਰਤਾਪੀ ਪੁਰਖ ਹੈ, ਮੇਰੇ ਕੋਲੋਂ ਉਹ ਨਹੀਂ ਜਿੱਤਿਆ ਜਾਂਦਾ, ਉਹ ਵੱਡਾ ਸ਼ਕਤੀਸ਼ਾਲੀ ਹੈ। ਜਦੋਂ ਇਹ ਗੱਲ ਲੋਹਾ ਰੀਪਾ ਨੇ ਸੁਣੀ ਤਾਂ ਉਸਨੇ ਗੋਰਖ ਨੂੰ ਕਿਹਾ, ਮੈਨੂੰ ਆਗਿਆ ਦਿਓ, ਮੈਂ ਉਸ ਦੀ ਸ਼ਕਤੀ ਵੇਖਾਂ। ਲੋਹਾ ਰੀਪਾ ਨੇ ਗੁਰੂ ਜੀ ਕੋਲ ਆਣ ਕੇ ਕਿਹਾ, ਬਾਲੇ ਆਦੇਸ਼। ਗੁਰੂ ਜੀ ਨੇ ਕਿਹਾ, ਨਿਰੰਕਾਰ ਨੂੰ ਆਦੇਸ਼। ਲੋਹਾ ਰੀਪਾ ਨੇ ਪੁੱਛਿਆ, ਤੇਰਾ ਨਾਮ ਕੀ ਹੈ, ਭੇਖ ਕੀ ਹੈ, ਕਿਧਰੋਂ ਆਏ ਹੋ ਤੇ ਕਿਧਰ ਚੱਲੇ ਹੋ? ਗੁਰੂ ਜੀ ਨੇ ਕਿਹਾ, ਮੇਰਾ ਨਾਮ ਨਾਨਕ ਨਿਰੰਕਾਰੀ ਹੈ, ਅਨਹਦ ਧੁਨੀ ਵਿੱਚ ਧਾਮ ਹੈ, ਕਰਤਾਰ ਦੀ ਸ਼ਰਨ ਵਿੱਚ ਚੱਲੇ ਹਾਂ, ਬੇਗਮਪੁਰ ਦੇ ਵਾਸੀ ਹਾਂ, ਏਕ ਓੰਕਾਰ ਦਾ ਭੇਖ ਹੈ, ਹੋਰ ਜੋ ਪੁੱਛਣਾ ਹੈ ਪੁੱਛੋ। ਲੋਹਾ ਰੀਪਾ ਨੇ ਫਿਰ ਗੁੱਸਾ ਕਰਕੇ ਪੁੱਛਿਆ, ਚੱਕਰ ਕਿਤਨੇ ਹਨ, ਪੰਖੜੀਆਂ ਕਿੰਨੀਆਂ ਹਨ, ਦੇਹੀ ਕਿਤਨੀ ਪੌਣ ਨਾਲ ਰਜਦੀ ਹੈ, ਪੰਜ ਤੱਤਾਂ ਦੀਆਂ ਇੰਦਰੀਆਂ ਕਿਹੜੀਆਂ ਹਨ ਤੇ ਪੰਜ ਤੱਤਾਂ ਦੇ ਗੁਣ ਤੇ ਸੁਭਾਅ ਵੀ ਦੱਸੋ। ਮੇਰੇ ਇਹਨਾਂ ਸਵਾਲਾਂ ਦੇ ਉੱਤਰ ਦੇ ਕੇ ਫੇਰ ਅੱਗੇ ਜਾਣਾ, ਨਹੀਂ ਤਾਂ ਉਪਦੇਸ਼ ਲੈ ਕੇ ਚੇਲੇ ਬਣ ਜਾਣਾ। ਗੁਰੂ ਜੀ ਨੇ ਆਖਿਆ, ਚੱਕਰਾਂ ਦੇ 6 ਭੇਦ ਹਨ। ਮੂਲਾਧਾਰ ਚੱਕਰ ਦੀਆਂ 4 ਪੰਖੜੀਆਂ ਹਨ, ਰੰਗ ਲਾਲ ਹੈ। ਧੁੰਨੀ ਹੇਠਾਂ 6 ਪੰਖੜੀਆਂ ਹਨ, ਰੰਗ ਪੀਲਾ ਹੈ। ਧੁੰਨੀ ਵਿੱਚ 10 ਪੰਖੜੀਆਂ ਨੀਲੇ ਰੰਗ ਦੀਆਂ ਹਨ। ਹਿਰਦੇ ਵਿੱਚ 12 ਪੰਖੜੀਆਂ ਚਿੱਟੇ ਰੰਗ ਦੀਆਂ ਹਨ। ਕੰਠ ਵਿੱਚ ਕਮਲ ਦੀਆਂ 16 ਪੰਖੜੀਆਂ ਹਨ। ਤ੍ਰਿਕੁਟੀ ਵਿੱਚ ਸੁੱਖਾਂ ਦਾ ਘਰ 2 ਪੰਖੜੀਆਂ ਹਨ। ਜਿਹੜੇ ਇਹਨਾਂ ਦੇ 6 ਚੱਕਰਾਂ ਦੇ ਭੇਦ ਨੂੰ ਜਾਣ ਲਵੇ, ਉਹ ਦਸਮ ਦਵਾਰ ਵਿੱਚ ਸਵਾਸਾਂ ਨੂੰ ਠਹਿਰਾ ਕੇ ਸੁੱਖ ਲੈਂਦਾ ਹੈ। ਪੌਣ 10 ਤਰ੍ਹਾਂ ਦੀ ਹੈ: ਪਾਣ, ਅਪਾਨ, ਸਮਾਨ, ਉਦਿਆਨ, ਬਿਆਨ, ਨਾਗ, ਕੂਰਮ, ਕਰੀਕਲ, ਦੇਵਦੱਤ, ਧਨੰਜੇ। ਪ੍ਰਾਣ ਹਿਰਦੇ ਵਿੱਚ ਰਹਿੰਦੇ ਹਨ।
ਗੁਦਾ ਵਿੱਚ ਅਪਾਨ, ਨਾਭੀ ਵਿੱਚ ਸਮਾਨ, ਕੰਠ ਵਿੱਚ ਉਦਿਆਨ, ਸਰੀਰ ਵਿੱਚ ਬਿਆਨ, ਡਕਾਰ ਵਿੱਚ ਨਾਗ ਪੌਣ ਹੈ, ਅੱਖਾਂ ਦੀਆਂ ਪਲਕਾਂ ਵਿੱਚ ਕੁਰਮ, ਕਰੀਕਲ ਛੀਕ ਪੈਦਾ ਕਰਦੀ ਹੈ, ਦੇਵਦੱਤ ਪੌਣ ਉਬਾਸੀ ਵਿੱਚ, ਮ੍ਰਿਤਕ ਸਰੀਰ ਵਿੱਚ ਧਨੰਜੇ ਵਾਯੂ ਰਹਿੰਦੀ ਹੈ। ਪੰਜ ਤੱਤਵ ਇਹ ਹਨ: ਆਕਾਸ਼, ਵਾਯੂ, ਪਾਣੀ, ਧਰਤੀ, ਅੱਗ। ਇਹਨਾਂ ਤੱਤਾਂ ਦੇ ਇਹ ਗੁਣ ਹਨ: ਸ਼ਬਦ, ਸਪਰਸ਼, ਰੂਪ, ਰਸ, ਗੰਧ, ਗਿਆਨੇਂਦਰੀ। ਆਕਾਸ਼ ਦਾ ਇੰਦਰਾ ਕੰਨ, ਪੌਣ ਦਾ ਇੰਦਰਾ ਤਵਚਾ, ਅਗਨੀ ਦਾ ਅੱਖਾਂ, ਪਾਣੀ ਦਾ ਜੀਭ, ਧਰਤੀ ਦਾ ਦੰਦ। ਇੱਕ ਇੱਕ ਤੱਤਵ ਦੀਆਂ ਪੰਜ ਪੰਜ ਪ੍ਰਕਿਰਤੀਆਂ ਹਨ। ਆਕਾਸ਼ ਦੀਆਂ ਲੋਭ, ਮੋਹ, ਹੰਕਾਰ, ਦੁੱਖ ਤੇ ਪ੍ਰੀਤ। ਵਾਯੂ ਦੀਆਂ ਬਲ, ਦੌੜਨਾ, ਪਸਰਨਾ, ਸੰਕੋਚ ਤੇ ਫੈਲਾਅ। ਅਗਨੀ ਦੀਆਂ ਨੀਂਦ, ਉਦਾਸੀ, ਆਲਸ, ਭੁੱਖ ਤੇ ਪਿਆਸ। ਪਾਣੀ ਦੀਆਂ ਲਹੂ, ਪਸੀਨਾ, ਪਿੱਤ, ਕਫ, ਬਿਰਜ। ਪ੍ਰਿਥਵੀ ਦੀਆਂ ਚੰਮ, ਹੱਡ, ਮਾਸ, ਨਾੜੀ ਤੇ ਰੋਮ। ਹੇ ਲੋਹਾ ਰੀਪਾ, ਇਹਨਾਂ ਪੰਜ ਤੱਤਾਂ ਦੇ ਕਿਲੇ ਵਿੱਚ 25 ਪ੍ਰਕਿਰਤੀਆਂ ਹਨ। ਇਹਨਾਂ ਦੇ ਵਿੱਚ ਜੀਵਾਂ ਦਾ ਨਿਵਾਸ ਹੈ। ਜਦ ਜੋਗੀ ਲੋਹਾ ਰੀਪਾ ਨੇ ਨਿਰਣੇ ਸਹਿਤ ਉੱਤਰ ਸੁਣਿਆ ਤਾਂ ਇਹ ਜਾਣ ਕੇ ਕਿ ਇਹ ਨਿਰੰਕਾਰ ਦੇ ਸੱਚੇ ਅਵਤਾਰ ਹਨ, ਤਾਂ ਦੋਵੇਂ ਹੱਥ ਜੋੜ ਕੇ ਬੜੇ ਸਤਿਕਾਰ ਨਾਲ ਨਮਸਕਾਰ ਕਰਕੇ ਵਾਪਸ ਗੋਰਖਨਾਥ ਕੋਲ ਆ ਗਿਆ ਤੇ ਸਾਰੀ ਗੱਲ ਦੱਸ ਕੇ ਆਖਿਆ ਕਿ ਉਹ ਪੂਰਨ ਅਵਤਾਰ ਹਨ, ਅਸੀਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ। ਤਾਂ ਗੋਰਖਨਾਥ ਨੇ ਸਾਰੇ ਸਿੱਧਾਂ ਤੇ ਜੋਗੀਆਂ ਨੂੰ ਬੁਲਾ ਕੇ ਆਖਿਆ, ਤੁਹਾਡੇ ਵਿੱਚੋਂ ਕੋਈ ਐਸਾ ਹੈ ਜਿਹੜਾ ਨਾਨਕ ਤਪੇ ਨਾਲ ਚਰਚਾ ਕਰਕੇ ਉਸ ਨੂੰ ਜਿੱਤ ਸਕੇ? ਤਾਂ ਜੋਗੀ ਭੰਗਰਨਾਥ ਨੇ ਉੱਠ ਕੇ ਕਿਹਾ, ਮੈਨੂੰ ਆਗਿਆ ਹੋਵੇ ਤਾਂ ਮੈਂ ਜਾਂਦਾ ਹਾਂ। ਮਨੁੱਖ ਕੀ ਚੀਜ਼ ਹੈ, ਮੈਂ ਤਾਰੇ ਤੋੜ ਸਕਦਾ ਹਾਂ। ਉਸ ਨੂੰ ਜਾ ਕੇ ਪਿੱਛੇ ਹਟਣ ਨੂੰ ਮਜਬੂਰ ਕਰ ਦਿਆਂਗਾ ਜਾਂ ਚੇਲਾ ਬਣਾ ਕੇ ਤੁਹਾਡੇ ਕੋਲ ਲੈ ਆਵਾਂਗਾ। ਗੋਰਖਨਾਥ ਨੇ ਕਿਹਾ, ਜਾਓ, ਠੀਕ ਹੈ, ਅਜਿਹਾ ਹੀ ਕਰਨਾ। ਭੰਗਰਨਾਥ ਗੁਰੂ ਜੀ ਨਾਲ ਚਰਚਾ ਕਰਨ ਵਾਸਤੇ ਚੱਲ ਪਿਆ। ਉਧਰ ਮਹਾਰਾਜ ਜਦ ਪਹਾੜ ਦੇ ਉੱਤੇ ਚੱਲ ਰਹੇ ਸਨ ਤਾਂ ਭਾਈ ਮਰਦਾਨੇ ਜੀ ਨੇ ਪੁੱਛਿਆ, ਗੁਰੂ ਜੀ ਹੁਣ ਕਿਧਰ ਨੂੰ ਜਾ ਰਹੇ ਹੋ? ਇਤਨੀ ਦੇਰ ਨੂੰ ਭੰਗਰਨਾਥ ਆ ਗਿਆ।
ਉਹਨੇ ਕਿਹਾ, ਮਾਈ ਮੁੰਡੇ ਕਿਧਰ ਜਾ ਰਹੇ ਹੋ? ਅੱਗੇ ਜਾਣ ਦੀ ਤੇਰੇ ਵਿੱਚ ਸ਼ਕਤੀ ਨਹੀਂ ਹੈ। ਅੱਗੇ ਜਾ ਕੇ ਆਪਣੇ ਪ੍ਰਾਣ ਗਵਾ ਲਵੇਂਗਾ। ਪਰ ਜੇ ਤੈਨੂੰ ਅੱਗੇ ਜਾਣ ਦੀ ਇੱਛਾ ਹੈ ਤਾਂ ਗੋਰਖ ਨੂੰ ਗੁਰੂ ਧਾਰ ਲੈ, ਜੋ ਪੂਰਾ ਸਮਰੱਥ ਗਿਆਨਵਾਨ ਹੈ। ਜੇ ਤੂੰ ਸੁੱਖ ਚਾਹੁੰਦਾ ਹੈ ਤਾਂ ਦੋਹਾਂ ਵਿੱਚੋਂ ਇੱਕ ਗੱਲ ਕਰ ਲੈ, ਜਾਂ ਪਿੱਛੇ ਹਟ ਜਾ ਜਾਂ ਗੋਰਖ ਨੂੰ ਗੁਰੂ ਧਾਰ ਲੈ। ਗੁਰੂ ਜੀ ਨੇ ਆਖਿਆ, ਸਾਡੀ ਤ੍ਰਿਸ਼ਨਾ ਮਾਈ ਹੈ, ਜਿਸ ਦਾ ਅਸਾਂ ਸਿਰ ਮੁੰਨਿਆ ਹੈ ਤੇ ਸਿਰ ਮਾਈ ਯਾਨੀ ਕਿ ਮਾਇਆ ਦਾ ਸਾਥ ਛੱਡਿਆ ਹੋਇਆ ਹੈ। ਦੁੱਖ ਉਸ ਨੂੰ ਹੁੰਦਾ ਹੈ ਜਿਹੜਾ ਆਪਣਾ ਰਸਤਾ ਭੁੱਲਾ ਫਿਰਦਾ ਹੋਵੇ। ਤੇਰੇ ਹੰਕਾਰ ਨੂੰ ਦੂਰ ਕਰਕੇ ਮੈਂ ਰਸਤਾ ਦੇਖ ਲਵਾਂਗਾ। ਤੇਰਾ ਗੁਰੂ ਗੋਰਖ ਵੀ ਵੇਖਿਆ ਹੈ, ਜਿਸਨੇ ਲੰਮੀ ਉਮਰ ਕਰਕੇ ਬੇਅਰਥ ਝਗੜੇ ਹੀ ਪਾਏ ਹਨ ਤੇ ਆਪਣੇ ਮਾਣ ਹੰਕਾਰ ਨੂੰ ਦੂਰ ਨਹੀਂ ਕੀਤਾ। ਜਿਸਨੇ ਆਪਣਾ ਹੀ ਗਿਆਨ ਮਾਣ ਵਿੱਚ ਮੱਥੇ ਨੇ ਗਵਾ ਲਿਆ ਹੈ, ਉਹ ਦੂਸਰੇ ਨੂੰ ਕਿਸ ਤਰ੍ਹਾਂ ਮੁਕਤੀ ਦੇ ਸਕਦਾ ਹੈ? ਆਪਣੀ ਵਡਿਆਈ ਵਾਸਤੇ ਛਲ ਕਪਟ ਕਰਕੇ ਲੋਕਾਂ ਨੂੰ ਭਰਮਾ ਰਿਹਾ ਹੈ। ਕੰਨ ਪਾੜ ਕੇ, ਕੱਚ ਦੀਆਂ ਮੁੰਦਰਾਂ ਪਾ ਕੇ, ਲੱਕ ਨਾਲ ਸੇਲੀਆਂ ਬੰਨ੍ਹ ਕੇ, ਸਰੀਰ ਤੇ ਸੁਆਹ ਮਲ ਕੇ ਛਲ ਕਪਟ ਦਾ ਭੇਖ ਧਾਰਨ ਕੀਤਾ ਹੋਇਆ ਹੈ। ਜੋਗ ਦੀ ਜੁਗਤੀ ਤਾਂ ਤੁਸੀਂ ਜਾਣਦੇ ਨਹੀਂ, ਪਰ ਆਪਣੇ ਆਪ ਨੂੰ ਜੋਗੀ ਕਹਿੰਦੇ ਹੋ। ਬੇਅਰਥ ਦੀ ਉਮਰਾਂ ਲੰਮੀਆਂ ਕਰਕੇ ਸ੍ਰੇਸ਼ਟ ਮਾਰਗ ਤੋਂ ਦੂਰ ਹੀ ਤੁਰੇ ਫਿਰਦੇ ਹੋ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭੰਗਰਨਾਥ ਅਲੋਪ ਹੋ ਕੇ ਗੋਰਖਨਾਥ ਕੋਲ ਵਾਪਸ ਆ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਾਖੀ ਲੰਮੀ ਹੋਣ ਕਰਕੇ ਇਤਨੀ ਹੀ ਸੁਣਾਈ ਹੈ। ਸਾਖੀ ਦਾ ਅਗਲਾ ਭਾਗ ਛੇਤੀ ਹੀ ਆਪ ਜੀ ਦੀ ਸੇਵਾ ਵਿੱਚ ਲੈ ਕੇ ਹਾਜ਼ਰ ਹੋਵਾਂਗਾ। ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖਣਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।